ਬੜੀ ਪਿਆਰੀ ਘਟਨਾ ਕਿਸੇ ਵੀਰ ਨੇ ਲਿਖੀ ਹੈ, ਸੌਖੀ ਗੱਲ ਸਮਝ ਆਵੇ ਕਿ ਕੋਈ ਮੇਰੀ ਭੈਣ ਬੀਏ ਐਮਏ ਪੜ੍ਹੀ ਹੈ, ਪਰ ਬੜੀ ਕਿਰਪਾ ਹੋਈ ਕਿ ਉਹਨੇ ਪਿੰਡ ਦੇ ਗ੍ਰੰਥੀ ਦੇ ਕੋਲ, ਨਗਰ ਵਾਲੇ ਤੁਹਾਡੇ ਵਰਗੇ ਪ੍ਰਬੰਧਕ ਉਦਮੀ ਸੀ, ਤੇ ਉਹ ਭੈਣ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸੰਥਿਆ ਕੀਤੀ। ਗੱਜ ਕੇ ਆਖੋ ਸਤਨਾਮ ਸ੍ਰੀ। ਹੁਣ ਆਪਣੇ ਅੰਦਰ ਝਾਤੀ ਮਾਰਿਓ ਵੀ ਕਿਤੇ ਅੱਜ ਆਪਾਂ ਛਬੀਲ ਤੋਂ ਚਾਰ ਗਲਾਸ ਜਲ ਛਕ ਕੇ ਤੇ ਕਿਲੋ ਛੋਲੇ ਖਾ ਕੇ ਤੇ ਨਹੀਂ ਆ ਗਏ ਵੀ ਆਪਾਂ ਸ਼ਹੀਦੀ ਦਿਹਾੜਾ ਮਨਾਤਾ। ਧਿਆਨ ਦੇਣਾ, ਜਿਸ ਚੀਜ਼ ਨੂੰ ਗੁਰੂ ਸਾਹਿਬ ਦਾ ਸੁਪਨਾ ਸੀ, ਬਾਣੀ ਗੁਰੂ ਬੋਲਿਆ ਕਰੋ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ। ਉਹ ਬੱਚੀ ਨੇ ਭੈਣੋ, ਜਿੱਦਾਂ ਤੁਸੀਂ ਸਾਰੇ ਘਰ ਦਾ ਮੁੱਢ ਹੋ, ਉਹਨੇ ਇੱਕ ਓੰਕਾਰ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਜਿਹੜੇ ਸੰਥਿਆ ਕੀਤੀ। ਉਹਨੇ ਰੋਜ਼ ਸਹਿਜ ਪਾਠ ਕਰਨਾ, ਪੰਜ ਸੱਤ ਅੰਗ ਪੜ੍ਹਨੇ, ਬਚਨ ਆਉਣੇ, ਫਿਰਤ ਫਿਰਤ ਭੇਟੇ ਜਨ ਸਾਧੂ ਪੂਰੇ ਗੁਰ ਸਮਝਾਇਆ। ਬਚਨ ਕੀ ਆਉਣਾ? ਮੇਰੇ ਮਹਿਬੂਬ ਦੀ ਬਾਣੀ ਚੋਂ ਬਾਹਰ ਜਾਉਂ ਗੁਰ ਆਪਣੇ ਉੱਪਰ ਜਿਨ ਹਰ ਹਰ ਨਾਮ ਦ੍ਰਿੜਾਇਆ, ਮਹਾ ਉਦਿਆਨ ਅੰਧਕਾਰ ਮੈਂ ਜਿਨ ਸੀਧਾ ਮਾਰਗ ਦਿਖਾਇਆ। ਬਾਣੀ ਹੈ ਨਾ, ਬਾਣੀ ਪੜ੍ਹਨੀ ਆਪ ਸਹਾਈ ਹੋਆ ਸੱਚੇ ਦਾ। ਅੱਜ ਸਭ ਤੋਂ ਵੱਡੀ ਮਾਫੀ ਦਿਓ, ਲਾਈਵ ਚੱਲਦਾ, ਕਮੀ ਕਿੱਥੇ ਆ ਗਈ ਹੈ ਵੀ ਅਸੀਂ ਸੰਥਿਆ ਹੀ ਨਹੀਂ ਕਰ ਰਹੇ। ਆਖੋ ਸਤਨਾਮ। ਸਾਨੂੰ ਨਿਤਨੇਮ ਨਹੀਂ ਆ ਰਿਹਾ, ਅਰਦਾਸ ਕਰਨੀ ਨਹੀਂ ਆਉਂਦੀ, ਤੇ ਵਿਦਵਾਨ ਬੋਲੀ ਜਾਣੇ, ਇਧਰੋਂ ਸੁਣੀ ਜਾਣਾ, ਦੂਜੇ ਬੰਨੇ ਤੁਰੀ ਜਾਣਾ। ਐਤਵਾਰ ਆਪਾਂ ਜਾਣਾ ਚੁਪਹਿਰਾ ਸਾਹਿਬ ਤੇ ਸੋਮਵਾਰ ਆਰਾਮ ਕਰਨਾ ਤੇ ਮੰਗਲਵਾਰ ਦੂਜੇ ਪਾਸੇ ਤੁਰ ਪੈਣਾ। ਆਖੋ ਸਤਨਾਮ। ਬੁੱਧਵਾਰ ਫੇਰ ਰੈਸਟ ਕਰਨੀ ਤੇ ਵੀਰਵਾਰ ਫੇਰ ਤੇਲ ਚੱਕ ਲੈਣਾ ਹੈ। ਹਾਂਜੀ, ਕੋਈ ਹੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਕੋਈ ਢੋਲ ਢਮੱਕਾ ਸਰਵਰ ਦਾ ਵਿੱਚ ਖਿਦਮਤ ਬਾਬੇ ਨਾਨਕ ਦੀ। ਇੱਕ ਦਿਨ ਬਾਬੇ ਦਾ ਰੱਖਿਆ, ਮਾਫੀ ਦਿਓ। ਮੇਰੇ ਪਾਤਸ਼ਾਹ ਮਹਾਰਾਜ ਨੇ ਇੰਨਾ ਪ੍ਰਚਾਰ ਪਿਆਰ ਦੇ ਨਾਲ ਕੀਤਾ, ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ ਰੱਖੇ। ਆਜੋ ਸਾਰੇ ਜਾਣੇ, ਇੱਕੋ ਹੀ ਪੁਲ ਜਾਂਦਾ ਤੇ ਇੱਕੋ ਹੀ ਰਸਤਾ ਆਉਣ ਜਾਣ ਦਾ ਏ, ਦਰਵਾਜ਼ੇ ਚਾਰ ਨੇ। ਭਾਵ ਸਮਝਾ ਦਿੱਤਾ ਵੀ ਕੋਈ ਹਿੰਦੂ ਨਹੀਂ ਮਾੜਾ, ਕੋਈ ਮੁਸਲਮਾਨ ਨਹੀਂ ਮਾੜਾ, ਕੋਈ ਈਸਾਈ ਨਹੀਂ ਮਾੜਾ, ਕੋਈ ਖੱਤਰੀ ਨਹੀਂ, ਬੰਦੇ ਦੇ ਵਿੱਚ ਬੁਰਿਆਈਆਂ ਨੇ। ਸਾਰੇ ਧਰਮ ਸਤਿਕਾਰਯੋਗ ਨੇ। ਚਾਰ ਦਰਵਾਜ਼ੇ, ਵੇਖੋ ਕਿੱਡਾ ਵੱਡਾ ਮੈਸੇਜ ਤੇ ਰਸਤਾ ਇੱਕੋ ਹੀ। ਭਾਵ ਵੀ ਸਾਰੇ ਸਤਿਕਾਰਯੋਗ ਨੇ, ਪਰ ਸੱਚਾ ਹਿੰਦੂ ਗੀਤਾ, ਸੱਚਾ ਮੁਸਲਮਾਨ ਕੁਰਾਨ, ਸੱਚਾ।